ਪਾਲਿਸੀ ਟੂਵਰਡਸ ਆਰਗਨਾਈਜ਼ਡ ਕ੍ਰਾਈਮ ਉਹਦੇ ਤਹਿਤ ਹੀ ਤੁਹਾਨੂੰ ਪਤਾ ਜਿੱਦਾਂ ਆਪਾਂ ਹਰ ਇੱਕ ਚੀਜ਼ ਨੂੰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸਾਡੇ ਸਾਰੇ ਆਫਿਸਰਸ ਦੀ ਟੀਮ ਵੱਲੋਂ ਬੜਾ ਅਸੀਂ ਸੀਰੀਅਸਲੀ ਲੈਂਦੇ ਜੇ ਕੋਈ ਕ੍ਰਾਈਮ ਹੁੰਦਾ ਉਹਦੇ ਚ ਬੜੀ ਵੱਡੀ ਮੰਦ ਭਾਗੀ ਘਟਨਾ ਹੋਈ ਸੀ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਇਹ ਇਹਦੇ ਚ ਮਿਸਟਰ ਵਿਜੇ ਖੰਨਾ ਜਿਹੜੇ 78 ইয়ার্স 올ਡ ਸੀ 78 ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਕੋਪਾਲ ਨਗਰ ਮਜੀਠਾ ਰੋਡ ਸਾਨੂੰ ਇਤਲਾ ਮਿਲੀ ਸੀ ਕਿ ਗਵਾਂਡੀਆਂ ਵੱਲੋਂ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈਥ ਹੋ ਗਈ ਹੈ ਮਰਡਰ ਹੋਇਆ ਸੀਗਾ ਔਰ ਘਰ ਦੇ ਵਿੱਚ ਫੋਰਸਫੁੱਲ ਐਂਟਰੀ ਦੀ ਇੰਡੀਕੇਸ਼ਨ ਸੀਗੀ ਤੇ ਤੁਰੰਤ ਅਸੀਂ ਸਾਰੇ ਸੀਨੀਅਰ ਆਫਸਰ ਉੱਤੇ ਮੌਕੇ ਤੇ ਪਹੁੰਚੇ ਔਰ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਜਾਂਚ ਸ਼ੁਰੂ ਕੀਤੀ ਸਾਇੰਟਿਫਿਕ ਤੇ ਸਾਰੇ ਜਿਹੜੀ ਐਵੀਡੈਂਸ ਹੈ ਟੈਕਨੀਕਲ ਉਹਨੂੰ ਵੀ ਸਾਰੇ ਨੂੰ ਵਾਚਿਆ ਉਹਦੇ ਵਿੱਚ ਬੜੀ ਅੱਛੀ ਕਾਮਯਾਬੀ ਮੈਨੂੰ ਸਮਝਦਾ ਕਿ 12 ਘੰਟੇ ਦੇ ਅੰਦਰ ਅੰਦਰ ਇਹ ਸਾਰਾ ਮਰਡਰ ਟ੍ਰੇਸ ਹੋਇਆ ਔਰ ਇਹਦੇ ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਸ਼ਾਲ ਪੰਗੂ ਹੈ ਇਹ ਨਗੀਨਾਵਨੀ ਉਮਰਸਾ ਦਾ ਰਹਿਣ ਵਾਲਾ तकरीबन 28 ਸਾਲ ਉਮਰ ਹੈ ਤੇ 10ਵੀਂ ਪਾਸ ਹੈ ਤੇ ਮੌਨਿਕਾ ਪਤਨੀ ਨਤੀਸ਼ ਖੰਡੇ ਵਾਲੇ ਚੌਂਕ 88 ਫੁੱਟ ਰੋਡ ਦੀ ਰਹਿਣ ਵਾਲੀ ਹੈ ਉਮਰ ਕਰੀਬ 33 ਸਾਲ ਹੈ ਤੇ 9ਵੀਂ ਪਾਸ ਹੈ ਮੋਟਿਵ ਜੋ ਇਹ ਚ ਗੱਲ ਸਾਹਮਣੇ ਆਇਆ ਦੋਨੇ ਮੁਲਜ਼ਮਾਂ ਦੇ ਪੁੱਛਣ ਮੁਤਾਬਕ ਕਿ ਮੌਨਿਕਾ ਅਕਸਰ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ ਵਿਜੇ ਖੰਨਾ ਜੀ ਦੇ ਉਹਨੂੰ ਪਤਾ ਸੀ ਕਿ ਇੱਕ ਬਜ਼ੁਰਗ ਨੇ ਔਰ ਇਕੱਲੇ ਰਹਿੰਦੇ ਹੈ ਮਨਚੇ ਗੱਲ ਬੜੀ ਕਲੀਅਰ ਸੀ ਕਿ ਇਹਨਾਂ ਕੋਲ ਕਾਫੀ ਜ਼ਿਆਦਾ ਪੈਸਾ ਤੇ ਦੂਜਾ ਗਹਿਣਾ ਔਰ ਵੈਲਿਊਬਲਸ ਹੈਗੇ ਉਸੇ ਮਨਸ਼ਾ ਨਾਲ ਇਹਨੇ ਇਹਨਾਂ ਨਾਲ ਕਾਂਸਪੀਰੇਸੀ ਕੀਤੀ ਵਿਸ਼ਾਲ ਨਾਲ ਤੇ ਇਹ ਦੋਨਾਂ ਜਣਿਆਂ ਨੇ ਗਿਣੀ ਮਿੱਥੀ ਸਾਜ਼ਿਸ਼ ਤਹਿਤ ਉਥੇ ਇਹ ਜਿਹੜਾ ਫੋਰਸਫੁਲ ਐਂਟਰੀ ਕਰਕੇ ਔਰ ਉਹਨਾਂ ਦੇ ਹੱਥ ਪੈਰ ਬੰਨਤੇ ਮੂੰਹ ਬੰਨਤਾ ਲੱਕੀਲੀ ਕੀ ਹੋਇਆ ਕਿ ਜਦੋਂ ਇਹ ਰੌਲਾ ਪਿਆ ਇੱਕ ਕਟਰ ਵੀ ਇਹਨਾਂ ਤੋਂ ਬਰਾਮਦ ਹੋਇਆ ਤੇ 나යිਫ ਵੀ ਬਰਾਮਦ ਹੋਈ ਹੈ ਜਿਸ ਨਾਲ ਇਹਨਾਂ ਨੇ ਕ੍ਰਾਈਮ ਕੀਤਾ ਤੇ ਜਦੋਂ ਕਟਿੰਗ ਦੀ ਆਵਾਜ਼ ਆ ਰਹੀ ਸੀ ਗੁਆਂਢੀ ਸਾਰੇ ਇਹਨਾਂ ਦੇ ਨੇਬਰਸ ਅਲਰਟ ਹੋ ਗਏ ਸੀਗੇ ਉਸ ਅਲਰਟਨੈਸ ਕਰਕੇ ਰੌਲਾ ਰੱਪਾ ਪੈਣ ਲੱਗ ਗਿਆ ਤੇ ਇਹ ਜਿਹੜੇ ਆਪਣੇ ਪੂਰੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਏ 8000 ਰੁਪਏ ਜਿਹੜਾ ਉੱਥੇ ਕੈਸ਼ ਪਿਆ ਸੀ ਉਹ ਲੈ ਕੇ ਤਾਂ ਨਿਕਲ ਗਏ ਪਰ ਇਹਨੂੰ ਇਹ ਲੱਗਿਆ ਕਿ ਜੇ ਹੁਣ ਅਸੀਂ ਜ਼ਿਆਦਾ ਰੁਕਾਂਗੇ ਤਾਂ ਤੇ ਅਸੀਂ ਫੜੇ ਜਾਵਾਂਗੇ ਤੇ ਉਸ ਦੌਰਾਨ ਕਸ਼ਕਮਾ ਕਸ਼ਤੇ ਵਿੱਚ ਉਹਨਾਂ ਦੇ ਨੇ 6 ਵੀ ਮਾਰੀ ਸਿਰ ਦੇ ਵਿੱਚ ਵੀ ਉਹ ਜਿਹੜੇ ਉਹਨਾਂ ਦੇ ਉੱਥੇ ਡੈਥ ਹੋ ਗਈ ਇਹ ਦੋਨੇ ਉੱਥੇ ਭਜਨ ਚ ਕਾਮਯਾਬ ਹੋ। ਸੋ ਪੁਲਿਸ ਨੇ ਸਪੈਸ਼ਲੀ ਸਾਡੇ ਡੀਸੀਪੀ ਮੈਡਮ ਪ੍ਰਗਿਆ ਜੈਨ ਆਪ ਉੱਥੇ ਰਹੇ ਪ੍ਰਭਜੋਤ ਜੀ ਏਡੀਸੀਪੀ ਸਾਹਿਬ ਵਰਿੰਦਰ ਖੋਸਾ ਜੀ ਰਾਜੇਸ਼ ਸਾਡੇ ਇੰਸਪੈਕਟਰ ਜਿਹੜੇ ਸੀਆਈਏ 2 ਦੇ ਔਰ ਸਤਪਾਲ ਜਿਹੜਾ ਮਜੀਠਾ ਰੋਡ ਐਸਚੋਅ ਰਨ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੇ ਸਾਡੇ ਨਾਲ ਜੂਨੀਅਰ ਮੁਲਾਜ਼ਮ ਨੇ ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਤੇ ਮੈਂ ਇਹਨੂੰ ਇੱਕ ਅੱਛੀ ਕਾਮਯਾਬੀ ਮੰਨਦਾ ਔਰ ਇਹਦੇ ਨਾਲ ਕੀ ਹੁੰਦਾ ਕਿ ਨਹੀਂ ਤਾਂ ਅਦਰਵਾਈਜ਼ ਸ਼ਹਿਰ ਦੇ ਵਿੱਚ دہشت ਪੈ ਜਾਂਦੀ ਹੈ ਕਿ ਰੈ residențial ਏਰੀਆ ਦੇ ਵਿੱਚ ਇਦਾਂ ਦਾ ਕ੍ਰਾਈਮ ਅਨਡਰਡੈਕਟਡ ਚਲ ਜੇ ਬਟ ਇਹਨੂੰ ਪ੍ਰਮਾਤਮਾ ਦੀ ਮਿਹਰ ਨਾਲ ਔਰ ਆਪਣੀ ਮਿਹਨਤ ਨਾਲ ਸਾਡੀ ਪੁਲਿਸ ਨੇ ਕੀਤਾ ਔਰ ਅਸੀਂ ਇਸ ਤੋਂ ਬਾਅਦ ਨੈਕਸਟ ਵੀਕ ਦੇ ਵਿੱਚ ਫੰਕਸ਼ਨ ਵੀ ਕਰਨਾ ਹੈ ਕਿ ਜਿਹੜੇ ਐਕਸਕਲੂਸਿਵਲੀ ਸਾਡੇ ਮੁੰਡਿਆਂ ਨੇ ਅੱਛਾ ਕੰਮ ਕੀਤਾ ਕਨਸਟੇਬਲ ਟੂ ਐਂਡ ਅਪਵਰਡਸ ਜਿਵੇਂ ਪਿਛਲੀ ਵਾਰ ਆਪਾਂ ਇੱਥੇ ਕੀਤਾ ਸੀ ਉਹ ਸਾਡਾ ਪੈਂਡਿੰਗ ਹੈ ਉਹਦੇ ਚੋਂ ਉਹਨਾਂ ਨੂੰ ਸਪੈਸ਼ਲ ਰਿਵਾਰਡ ਦੇਵਾਂਗੇ ਡੀਜੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ ਕੈਸ਼ ਰਿਵਾਰਡ ਵੀ ਉਹਨਾਂ ਨੂੰ ਮਿਲਣਗੇ ਤੇ ਇਹਦੇ ਨਾਲ ਤਾਂ ਕਿ ਜਿਹੜੀ ਪੁਲਿਸ ਦੀ ਇੰਕਰੇਜਮੈਂਟ ਸਰ ਕਿੰਨੇ ਵਜੇ ਨਾਲ ਕਤਲ ਹੋਇਆ ਸੀ ਜੀ ਦਾ ਤਕਰੀਬਨ 1 ਵਜੇ ਦੇ ਕਰੀਬ ਇਹਨਾਂ ਨੇ ਐਂਟਰੀ ਕੀਤੀ ਹੈ ਜੋ ਪੁਛਕੇ ਆਇਆ ਤੇ ਉਸ ਤੋਂ ਬਾਅਦ ਫਿਰ ਰੌਲਾ ਰੱਪਾ ਥੋੜੀ ਦੇਰ ਬਾਅਦ ਪੈਣ ਲੱਗਿਆ ਉਹ ਕਟਿੰਗ ਦੀ ਆਵਾਜ਼ ਆਈ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਵੀ ਜਿਵੇਂ ਕੰਸਟਰਕਸ਼ਨ ਚੱਲਦੀ ਰਹੀ ਹੈ ਨੇਬਰਸ ਨੂੰ ਵੀ ਕਈ ਵਾਰ ਡਾਊਟ ਨਹੀਂ ਹੁੰਦਾ ਸਦਿਆਂ ਦੇ ਦਿਨ ਨੇ ਤਪਟ ਉਸ ਤੋਂ ਬਾਅਦ ਫਿਰ ਜਦੋਂ ਹਿਊਮਨ ਕਰਾਈ ਮੱਚ ਗਈ ਫਿਰ ਇਹ ਉੱਥੋਂ ਖਿਸਕ ਗਏ ਸਰ ਮੋਨਿਕਾ ਦਾ ਇਹ ਘਰ ਕਿਉਂ ਆਣਾ ਜਣਾ ਸੀ ਕੋਈ ਇਲੀਜੀਟ ਰਿਲੇਸ਼ਨਸ਼ਿਪ ਆਏ ਸਾਹਮਣੇ ਦੇਖੋ ਇਹ ਗੱਲ ਹੈ ਜੇ ਨਹੀਂ ਆਪਾਂ ਕਿਸੇ ਬਾਰੇ ਕਹਿ ਸਕਦੇ ਇਹ ਗੱਲ ਤਸਦੀਕ ਕਰਨੀ ਪਰ ਉਹ ਕਹਿੰਦੇ ਸਾਡਾ ਉਹਨਾਂ ਦੇ ਕੋਲ ਉਹਨੂੰ ਆਉਣ ਜਾਣ ਸੀਗਾ ਹੁਣ ਉਹਦਾ ਕਾਰਨ ਜਿਹੜਾ ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਉਹਨਾਂ ਦੀ ਫੈਮਿਲੀ ਤੋਂ ਵੀ ਮੋਨਿਕਾ ਦੀ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਅਜੇ ਤਾਂ ਟੂ अर्ਲੀ ਹੈਗਾ ਅਰੇ ਐਸ ਹੋਏ ਨੇ ਮੌਨਿਕਾ ਤੇ ਵਿਸ਼ਾਲ ਦੇ ਵਿੱਚ ਕੀ ਰਿਲੇਸ਼ਨ ਹੈਗਾ ਦੇਖੋ ਇਹ ਵੀ ਆਪਾਂ ਕਲੀਅਰ ਕਿਸੇ ਬਾਰੇ ਮੈਂ ਵੀ ਕਹਿ ਦਵਾ ਗੱਲ ਸੁਣੀ ਸੁਣਾਈ ਤੇ ਉਹ ਵੀ ਗੱਲ ਤਸਦੀਕ ਹੋਏਗੀ ਟੈਕਨੀਕਲ ਐਵੀਡੈਂਸ ਤੋਂ ਪਤਾ ਲੱਗ ਜਾਏਗਾ ਫੋਨ ਤੋਂ ਪਤਾ ਲੱਗੇਗਾ ਕਿ ਕੀ ਇਹਨਾਂ ਦਾ ਆਪਸ ਰਿਸ਼ਤਾ ਹੈ ਔਰ ਉਹਨਾਂ ਦੀ ਦੋਨਾਂ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਵੱਖਰੇ ਵੱਖਰੇ ਕਰਕੇ ਉਹ ਸਾਰੀ ਗੱਲ ਸਰਫੇਸ ਤੇ ਲਿਆਵਾਂਗੇ ਇਸ ਦਾ ਫੇਸ ਕੀਤਾ ਤੁਸੀਂ ਇਸ ਦੇ ਵਿੱਚ ਜਿਹੜਾ ਇਹ ਮੌਨਿਕਾ ਦਾ ਆਉਣ ਜਾਣ ਸੀ ਇਹਨਾਂ ਤੇ ਕਰ ਦਿਆਂ ਇਥੋਂ ਟ੍ਰੇਸ ਕੀਤਾ ਜਾਂ ਕੋਈ ਹੋਰ ਵੀ ਐਵੀਡੈਂਸ ਮਿਲੇ ਜੇ ਤੁਹਾਨੂੰ ਤੁਹਾਡਾ ਸ਼ੱਕ ਇਹੰਦਿਆਂ ਵਾਲੀ ਗਿਆ ਦੇਖੋ ਅਸੀਂ ਸਾਰੇ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸਾਇੰਟੀਫਿਕ ਔਰ ਜਿਹੜੇ ਦੂਜੇ ਪਬਲਿਕ ਤੋਂ ਵਿਟਨੈਸਸ ਦੀ ਐਵੀਡੈਂਸ ਸਾਰਿਆਂ ਨੂੰ ਕੜੀਆਂ ਨੂੰ ਜੋੜਿਆ ਇੰਨਾ ਈਜ਼ੀ ਨਹੀਂ ਸੀਗਾ ਕੇਸ ਪਰ ਮੈਂ ਵਾਕਈ ਸ਼ਾਬਾਸ਼ ਦਿੰਨਾ ਟੀਮ ਨੂੰ ਕਿ ਬੜਾ ਇਹਨਾਂ ਨੇ ਕੜੀਆਂ ਜੋੜੀਆਂ ਜਲਦੀ ਔਰ ਅਸੀਂ ਆਪਣੇ ਜਿਹੜਾ ਮਕਸਦ ਹੈ ਟ੍ਰੇਸ ਕਰਨ ਦਾ ਉਹਦੇ ਚ ਕੰਮ ਕਰ ਰਹੇ ਹਾਂ ਸਭ ਇਹਦੇ ਕਰ ਬਹੁਤ ਸਾਰੇ ਬੰਦੇ ਅਣਜਾਨ ਹੁੰਦਾ ਸੀ ਇਸ ਤਰ੍ਹਾਂ ਪਤਾ ਲੱਗਾ ਕਿ ਮੱਲੇ ਵਾਲਿਆਂ ਨੇ ਨਹੀਂ ਦੱਸਿਆ ਕਿ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਸੀ ਇਹਨਾਂ ਘਰ ਤੇ ਉੱਥੋਂ ਹੀ ਨਾ ਇਹ ਕੀ ਕਰਨ ਜਾਂਦੇ ਸੀ ਉੱਥੇ ਉਹਨਾਂ ਦੇ ਘਰਾਂ ਉਹ ਮੈਨੂੰ ਹੁਣ ਇਹ ਦੇਖਣਾ ਪਏਗਾ ਗੱਲ ਦੇਖੋ ਮੁਲਜ਼ਮ ਪਹਿਲਾਂ ਆਪਣੀ ਫਸਟ ਚੋਇਸ ਹੁੰਦੀ ਹੈ ਮੁਲਜ਼ਮ ਦੀ ਕਿ ਆਪਣੀ ਗੁਨਾਹ ਨੂੰ ਛਪਾਵੇ ਉਹ ਸਾਰੀ ਅਸੀਂ ਤਸਦੀਕ ਕਰਾਂਗੇ ਔਰ ਸਸਟੇਨਡ ਇੰਟਰੋਗੇਸ਼ਨ ਅਜ ਰਿਮਾਂਡ ਲੈ ਕੇ ਇਹਨਾਂ ਦੀ ਕੀਤੀ ਜਾਊਗੀ ਔਰ ਸਾਰੀ ਡਿਟੇਲ ਜਿਹੜੀ ਹੈ ਇਨਵੈਸਟੀਗੇਸ਼ਨ ਦੀ ਉਹ ਔਨ ਰਿਕਾਰਡ ਲਿਆਂਦਾ ਸਾਰੇ ਬਿਸ਼ਾਲ ਕੰਮ ਕੀ ਕਰਦਾ ਸੀ ਕੁਛ ਵੈਲਾ ਹੀ ਹੈ ਜੀ ਬਿਲਕੁਲ ਮਤਲਬ ਇਹ ਇਸੇ ਚੱਕਰ ਚੀ ਦੇਖੋ ਜਿਹੜਾ ਬੰਦਾ ਜਾ ਕੇ ਇੱਕ ਹਾਊਸ ਰਾਤ ਨੂੰ ਟ੍ਰੈਸਪਾਸ ਕਰਕੇ ਉੱਥੇ ਉਹ ਜੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਰੋਬਰੀ ਦੇ ਮੋਟਿਵ ਨਾਲ ਮਤਲਬ ਤੁਸੀਂ ਸਮਝ ਹੀ ਸਕਦੇ ਹੋ ਵੀ ਉਹ ਬੰਦਾ ਜੇ ਕੰਮ ਹੀ ਕਰਦਾ ਹੁੰਦਾ ਤਾਂ ਉਹ ਕੀ ਮਤਲਬ ਇਹੀ ਇੱਕ ਇਸ਼ੂ ਤਾਂ ਹੈ ਹੀ ਹੈ ਕਿ ਪਹਿਲਾਂ ਕ੍ਰਿਮੀਨਲ ਕਾਟਵੇ ਕਰਦਾ ਮਤਲਬ ਅਜੇ ਨਹੀਂ ਆਇਆ ਕੋਈ ਉਹ ਜਿਆ ਸਾਹਮਣੇ ਜੀ ਕੱਟ ਸਰ ਥੈਂਕ ਯੂ ਜੀ ਇਨਾਈ ਸੀਗਾ ਕਿ ਇਹ ਕੈਸ਼ ਵੈਲਿਊਬਲਸ ਦਾ ਹੋਰ ਵੀ ਬਹੁਤ ਪੈਸੀ ਅਦਰ ਰੋਲਾ ਪੈਨ ਕਰਕੇ ਮੈਂ ਤੁਹਾਨੂੰ ਨਸੇ ਜਿਹੜੀ ਚੀਜ਼ ਮਿਲੀ ਉਹ 8000 ਬਰਾਮਦ ਵੀ ਹੋ ਗਿਆ ਬਾਕੀ ਇਹ ਸਮਾਨ ਸਾਰਾ ਜਿਹੜਾ ਹਾਊਸ ਬ੍ਰੇਕਿੰਗ ਇੰਪਲੀਮੈਂਟਸ ਨੇ ਜਾਂ ਕਰਾਇਮ ਦੇ ਵਿੱਚ ਯੂਜ਼ ਵਾਲੀ ਨਾਈਫ ਹੈ ਉਹ ਸਾਰਾ ਕੁਝ ਬਰਾਮਦ ਹੋ ਗਿਆ ਇੱਕ ਉਹਨਾਂ ਦਾ ਮੋਬਾਈਲ ਫੋਨ ਲੈ ਕੇ ਸੀ ਸਰ ਉਹ ਡ੍ਰੇਸ ਨਹੀਂ ਹੈ ਜੀ ਉਹ ਹੁਣ ਕਰ ਰਿਹਾ ਜੀ ਉਹ ਇਹਨਾਂ ਨੇ ਦੱਸਿਆ ਕੁਝ ਉਹਦੇ ਬਾਰੇ ਉਹ ਵੀ ਤੁਹਾਨੂੰ ਦੱਸ ਦਿਆ ਸਰ ਇਹਨਾਂ ਦੀ ਜਿਹੜੀ ਤਾਰੀਖ ਇਹਨਾਂ ਦੇ ਆਪਣੇ ਆਪਣੇ ਘਰਾਂ ਤੋਂ ਜੀ ਵੀਕਲ ਤੇ ਵੀ ਲੈ ਆਏ ਸੀ ਕਿ ਇਹ ਪੈਦਲ ਨਹੀਂ ਸੀ